ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿੱਦਾਂ ਚੁਪਹਿਰਾ ਸਾਹਿਬ ਸ਼ੁਰੂ ਹੋਣ ਵਾਲਾ ਆ, ਤੇ ਤਾਂ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ, ਇੱਧਰ ਤੁਹਾਨੂੰ ਸੰਗਤ ਹੀ ਸੰਗਤ ਦਿਸੂਗੀ। ਇਹ ਉਹ ਸੰਗਤ ਆ ਜਿਹੜੀ ਇਸ ਦਰ ਤੋਂ ਖੁਸ਼ੀਆਂ ਲੈਣ ਆਈ ਹੋਈ ਆ। ਇੱਧਰ ਬੀਬੀਆਂ ਭੈਣਾਂ ਸੇਵਾ ਵੀ ਕਰਦੀਆਂ ਤੇ ਆਪਾਂ ਇੱਧਰ ਗੱਲਬਾਤ ਵੀ ਕਰਦੇ ਆ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਲਿਫਾਫੇ ਵਿੱਚ ਕੀ ਹੈ ਜੀ?
ਇਹਦੇ ਵਿੱਚ ਵੀਰ ਜੀ, ਚਾਹ ਵਾਲੇ ਜਿਹੜੇ ਡਿਸਪੋਜ਼ਲ ਹੁੰਦੇ ਆ ਜਾਂ ਰੋਟੀ ਖਾਧੀ ਹੁੰਦੀ ਆ, ਡੂਨੇ ਹੁੰਦੇ ਆ, ਉਹ ਆ ਜੀ ਇਹ ਇਕੱਠੇ ਕਰਕੇ ਤਾਂ ਉੱਥੇ ਸਾਹਮਣੇ ਚੌਂਕ ਦੇ ਵਿੱਚ ਸਾਰੀ ਸੇਵਾ ਉੱਥੋਂ ਫਿਰ ਅੱਗੇ ਜਾਂਦੀ।
ਮਤਲਬ ਕਿ ਆਲੇ ਦੁਆਲੇ ਜਿੱਦਾਂ ਗੰਦ ਨਾ ਪਵੇ, ਸੰਗਤ ਨੇ ਆਉਣਾ, ਉਹਨਾਂ ਦੇ ਪੈਰਾਂ ਵਿੱਚ ਨਾ ਆਉਣ ਨਾ, ਤਾਂ ਕਰਕੇ ਤੁਸੀਂ ਲਿਫਾਫੇ 'ਚ ਪਾ ਲੈਂਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਇਹ ਇਕੱਠਾ ਕਰਕੇ ਸਾਰਾ
ਤੇ ਤੁਹਾਨੂੰ ਇੱਥੇ ਆਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ ਜੀ?
ਮੈਂ 21-25 ਦੇ ਵਿੱਚ ਹੀ 26 ਜਨਵਰੀ ਨੂੰ ਆਇਆ ਸੀ ਪਹਿਲੀ ਵਾਰ।
ਅੱਛਾ ਜੀ।
ਐਤਵਾਰ ਸੀਗਾ।
ਠੀਕ ਹੈ ਜੀ।
27 ਦਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸੀ।
ਠੀਕ ਹੈ ਜੀ।
ਤੇ ਮੈਂ ਇਹਨੂੰ ਨੈਟ ਤੇ ਜ਼ਿਆਦਾ ਦੇਖਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਤੇ ਪਰ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਚੁਪਹਿਰਾ ਸਾਹਿਬ ਮਤਲਬ ਕਿ ਕਿਵੇਂ ਹੁੰਦਾ, ਕਿੱਦਾਂ ਆ, ਉਹਦੇ ਬਾਰੇ ਮੈਂ ਕੁਝ ਗੁਰਮੁਖਾਂ ਬੰਦਿਆਂ ਤੋਂ ਗਿਆਨ ਲਿਆ।
ਵਾਹਿਗੁਰੂ।
ਤਾਂ ਫਿਰ ਜਦੋਂ 26 ਜਨਵਰੀ ਨੂੰ ਆਇਆ, ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਬਾਬਾ ਜੀ ਨੇ ਆਪਣੇ ਆਪ ਨੂੰ ਖਿੱਚ ਪਾ ਲਈ। ਉਦੋਂ ਵੀ ਖਿੱਚ ਬਾਬਾ ਜੀ ਨੇ ਪਾਈ ਤਾਂ ਹੀ ਆ।
ਇਸ ਦਰ ਦੇ ਹੋ ਕੇ ਰਹਿ ਗਏ?
ਇਸੇ ਦਰ ਦੇ ਆ ਜੀ। ਹੁਣ ਤਾਂ ਜਿਹੜੀ ਜ਼ਿੰਦਗੀ ਆ, ਬੇਨਤੀ ਇਹ ਹੀ ਆ ਬਾਬਾ ਜੀ ਦੇ ਚਰਨਾਂ ਵਿੱਚ ਕਿ ਤੁਸੀਂ ਆਪਣੇ ਤੋਂ ਦੂਰ ਨਾ।
ਤੇ ਇੱਥੇ ਆਣ ਕੇ ਜਿੱਦਾਂ ਮਤਲਬ ਕਈ ਵੇਲੇ ਬੰਦੇ ਦੇ ਮਨ 'ਚ ਹੁੰਦਾ ਹੀ ਆ ਵੀ ਮੈਂ ਬਾਬਾ ਜੀ ਨੂੰ ਆਹ ਚੀਜ਼ ਮੰਗ ਕੇ ਦੇਖਾਂ, ਏਦਾਂ ਕਦੇ ਹੋਇਆ ਵੀ ਉਹ ਮੰਗੀ ਹੋਵੇ ਚੀਜ਼ ਮਿਲ ਗਈ ਹੋਵੇ?
ਪਹਿਲਾਂ ਜਦੋਂ ਮੈਂ ਆਇਆ ਸੀਗਾ ਜੀ, ਉਦੋਂ ਸੀਗਾ ਮਨ 'ਚ। ਹੁਣ ਤਾਂ ਬਸ ਇੱਕੋ ਹੀ ਗੱਲ ਆ ਕਿ ਸੱਚੇ ਪਾਤਸ਼ਾਹ, ਤੁਸੀਂ ਤਾਂ ਆਪ ਹੀ ਜਾਣੀਦਾ, ਤੁਸੀਂ ਤਾਂ ਆਪ ਹੀ ਦੇਣਾ।
ਆਪ ਹੀ ਕਰੇ ਕਰਾਵੇ ਆਪੇ ਆਪ।
ਆਪੇ ਆਪ, ਮਾਨਸ ਕੈ ਕੁਛ ਨਹੀਂ।
ਬਿਨ ਬੋਲਿਆਂ ਸਭ ਕੁਝ ਜਾਣਦਾ। ਮਹਾਰਾਜ ਆਪ ਹੀ ਕਹੀ ਜਾਂਦੇ ਸਾਰਾ।
ਆਪ ਹੀ, ਆਪ ਹੀ ਸਾਰਾ ਕੁਝ ਆਪ ਹੀ ਕਰਦੇ ਆ।
ਦੱਸਣਾ ਤਾਂ ਉਹਨੂੰ ਪਵੇ ਜਿਹਨੂੰ ਪਤਾ ਨਾ ਹੋਵੇ, ਉਹਨੂੰ ਤਾਂ ਸਾਰਾ ਪਤਾ।
ਹਾਲਾਤ ਇਦਾਂ ਦੇ ਸੀਗੇ ਜੀ, ਆਉਣ ਨੂੰ ਕਿਰਾਇਆ ਵੀ ਨਹੀਂ ਹੁੰਦਾ।
ਵਾਹਿਗੁਰੂ।
ਇੱਕ ਦਿਨ ਤਾਂ ਜਮਾ ਹੀ ਨਹੀਂ ਸੀ, ਥੋੜੇ ਪੈਸੇ ਸੀ। ਬਾਬਾ ਜੀ ਦੀ ਕਿਰਪਾ ਨਾਲ ਘਰੋਂ ਤਾਂ ਚੱਲ ਪਿਆ। ਆਉਂਦਾ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ, ਹਲਕਾ ਟਾਂਡਾ।
ਠੀਕ ਹੈ ਜੀ।
ਹਾਂਜੀ।
ਅਸੀਂ ਵੀ ਜਲੰਧਰ ਤੋਂ ਆਉਂਦੇ।
ਹਾਂ। ਤੇ ਉੱਥੋਂ ਮੋਟਰਸਾਈਕਲ ਉੱਥੇ ਖੜਾ ਕੀਤਾ, ਬੱਸ ਹੀ ਬਾਬਾ ਜੀ ਨੇ ਇਦਾਂ ਦੀ ਡਾਇਰੈਕਟ ਵਾਲੀ ਟਕਰਾਤੀ ਜਿਹਦੇ ਵਿੱਚ ਕਿਰਾਇਆ ਲੱਗ ਕੇ ਵੀ ਬਚ ਗਿਆ।
ਠੀਕ ਹੈ ਜੀ।
ਹਾਂਜੀ, ਜਿਹੜਾ ਇੱਥੇ ਆਉਣ ਵਾਸਤੇ ਬਾਬਾ ਜੀ ਦੀ ਕਿਰਪਾ, ਕੋਈ ਨਾ ਕੋਈ ਜਰੀਆ ਬਣਾ ਦਿੰਦੇ ਆ।
ਨਹੀਂ, ਜਿੱਦਾਂ ਤੁਸੀਂ ਹੁਣ ਬਾਣੀ ਪੜ੍ਹਦੇ ਆ, ਘਰ ਦੇ ਹਾਲਾਤ ਜਿੱਦਾਂ ਸੁਧਰੇ, ਕੋਈ ਹੋਇਆ ਫਰਕ ਪਿਆ?
ਬਿਲਕੁਲ ਫਰਕ ਬੜਾ ਹੈ ਜੀ। ਮੇਰੀ ਤਾਂ ਬਹੁਤ ਜ਼ਿਆਦਾ ਪੋਜੀਸ਼ਨ ਮਾੜੀ ਹੋ ਗਈ ਸੀ, ਬਹੁਤ ਜ਼ਿਆਦਾ।
ਠੀਕ ਹੈ ਜੀ।
ਮੈਂ ਮਤਲਬ ਘਰੋਂ ਨਿਕਲਣ ਤੋਂ ਵੀ ਤੰਗ ਸੀ।
ਠੀਕ ਹੈ ਜੀ।
ਤੇ ਜੇ ਮਤਲਬ ਕੁਝ ਕਰਜ਼ੇ ਦੀ ਭਾਵਨਾ ਸੀਗੀ ਕਿ ਕਿੱਦਾਂ ਬਾਹਰ ਜਾਊਂਗਾ, ਲੋਕ ਘੇਰਨਗੇ, ਪੁੱਛਣਗੇ। ਫੋਨ ਬੜੇ ਆਉਂਦੇ ਸੀ, ਮੈਂ ਤਾਂ ਫੋਨ ਹੀ ਬੰਦ ਰੱਖਣਾ ਸ਼ੁਰੂ ਕਰ ਲਿਆ ਸੀ।
ਠੀਕ ਹੈ ਜੀ। ਜਿੰਨੇ ਪੈਸੇ ਲੈਣੇ?
ਹਾਂ, ਜਿਹਨਾਂ ਪੈਸੇ ਲੈਣੇ ਸੀ।
ਠੀਕ ਹੈ।
ਉਹਨਾਂ ਨਾਲ ਤਾਂ ਕਰਨਾ ਹੀ ਸੀਗਾ ਜੀ। ਫਿਰ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ, ਇਹਨਾਂ ਨੇ ਐਸਾ ਕੌਤਕ, ਅੱਜ ਪਬਲਿਕ ਵਿੱਚ ਵੀ ਘੁੰਮ ਰਹੇ ਆ ਜੀ, ਤਾਂ ਬਾਬਾ ਜੀ ਇੱਥੇ ਬੁਲਾ ਰਹੇ ਆ। ਕੰਮ ਮੰਨ ਕੇ ਚਲੋ ਕੰਮ ਚੱਲੀ ਜਾਂਦੇ।
ਕੰਮ ਵੀ ਚੱਲੀ ਜਾਂਦੇ ਆ।
ਹਾਂਜੀ, ਬਾਕੀ ਕਿਰਪਾ ਬਾਬਾ ਜੀ ਦੀ, ਬਹੁਤ ਜ਼ਿਆਦਾ ਕਿਰਪਾ ਆ। ਤੇ
ਉਹਨਾਂ ਦੇ ਕੰਮ ਨਹੀਂ ਰੁਕਦੇ ਭਾਈ, ਜਿਹੜੇ ਬਾਣੀ ਨਾਲ ਜੁੜ ਜਾਂਦੇ ਉਹਨਾਂ ਦੇ ਕੰਮ ਨਹੀਂ ਰੁਕਦੇ।
ਸਭ ਤੋਂ ਭਾਈ ਸਾਹਿਬ ਇੱਕ ਬੇਨਤੀ ਆ, ਜਿੰਨੇ ਇੱਥੇ ਮੀਡੀਆ ਵਾਲੇ ਆਉਂਦੇ ਮੇਰੇ ਭਰਾ, ਉਹ ਸਾਰਿਆਂ ਦਾ ਧੰਨਵਾਦ ਆ। ਧੰਨਵਾਦ ਬਾਬਾ ਦੀਪ ਸਿੰਘ ਜੀ ਦਾ, ਧੰਨਵਾਦ ਤੁਹਾਡਾ ਮੀਡੀਆ ਵਾਲਿਆਂ ਦਾ, ਜਿਹੜੇ ਤੁਸੀਂ ਪਬਲਿਕ ਦੇ ਵਿੱਚ ਇਹ ਆਪਣੀਆਂ ਬਣਾ ਕੇ ਵੀਡੀਓ ਨੈੱਟ ਤੇ ਪਾਉਂਦੇ ਆ। ਜਿਹੜੇ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਨਹੀਂ ਪਤਾ, ਜਿਵੇਂ ਮੈਨੂੰ ਵੀ ਨਹੀਂ ਪਤਾ, ਹਨਾ, ਬਾਬਾ ਜੀ ਦੇ ਚਰਨਾਂ ਨਾਲ ਜੁੜੇ ਆ। ਦੇਖੋ, ਕਿਸੇ ਦਾ ਸਵਾਰਥ ਹੋ ਜਾਊਗਾ, ਮਾੜੀ ਗੱਲ ਨਹੀਂ, ਉਹ ਵਧੀਆ ਗੱਲ ਹੈ।
ਹਾਂਜੀ।
ਹਨਾ, ਕੋਈ ਗੁਰਬਾਣੀ ਨਾਲ ਸਾਡਾ ਭਰਾ ਜੁੜੂਗਾ, ਪੜੂਗਾ, ਅੱਗੇ ਕਿਸੇ ਨੂੰ ਦੱਸੂਗਾ, ਉਹ ਸਾਰੀ ਜਿਹੜੀ ਹੈਗੀ ਆ, ਜੋ ਵੀ ਆ, ਉਹ ਵਧੀਆ। ਬਾਕੀ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ, ਇੰਨੀ ਕਿਰਪਾ ਪਈ ਗੱਲਾਂ ਹੀ ਛੱਡ ਦਿਓ, ਅੱਗੇ ਦੀ ਤਾਂ ਕਹਿਣ ਦੀ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।